bollywood ਦੇ ਸ਼ਹਿਨਸ਼ਾਹ ਯਾਨੀ ਕਿ Amitabh Bachchan ਦੀ ਗੱਲ ਕਰੀਏ ਤਾਂ Amitabh Bachchan ਆਪਣੇ ਕਿਰਦਾਰਾਂ ਦੇ ਨਾਲ ਅੱਜ ਵੀ ਸਿਲਵਰ ਸਕਰੀਨ ਤੇ ਲੋਕਾਂ ਦਾ ਦਿਲ ਜਿੱਤ ਲੈਂਦੇ ਨੇ। ਅੱਜ ਤੁਹਾਡੇ ਨਾਲ ਉਹਨਾਂ ਦੀ ਜੀਵਨ ਦੇ ਨਾਲ ਜੁੜਿਆ ਇੱਕ ਅਜਿਹਾ ਕਿੱਸਾ ਸਾਂਝਾ ਕਰਨ ਜਾ ਰਹੇ ਹਾਂ ਜੋ ਕਿ ਤੁਹਾਨੂੰ ਹੈਰਾਨ ਕਰ ਦੇਵੇਗਾ। bollywood ਸ਼ਹਿਨਸ਼ਾਹ Amitabh Bachchan ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਨੂੰ ਇੱਕ ਵਾਰ ਆਪਣੀ ਬਲੌਕਬਸਟਰ ਫਿਲਮ ਕੁਲੀ ਦੇ ਸੈੱਟ ਤੇ ਇੱਕ ਭਿਆਨਕ ਸੱਟ ਲੱਗ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕਲੀਨਿਕਲੀ ਡੈੱਡ ਘੋਸ਼ਿਤ ਕਰ ਦਿੱਤਾ ਗਿਆ ਸੀ। ਇਹ ਹਾਦਸਾ ਕੁਲੀ ਦੇ ਸੈੱਟ ਤੇ ਵਾਪਰਿਆ ਸੀ, ਜੋ ਕਿ ਇੱਕ ਬਲੌਕਬਸਟਰ ਫਿਲਮ ਬਣੀ, ਪਰ ਸਿਰਫ ਆਪਣੀ ਕਹਾਣੀ ਲਈ ਨਹੀਂ, ਇਸ ਨੂੰ ਇੱਕ ਘਟਨਾ ਹਾਦਸੇ ਲਈ ਵੀ ਯਾਦ ਕੀਤਾ ਜਾਂਦਾ ਹੈ ਜਿਸ ਨੇ ਪੂਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਸੀ। ਪੁਨੀਤ ਇਸਰ ਦੇ ਨਾਲ ਲੜਾਈ ਦੇ ਇੱਕ ਸੀਨ ਦੌਰਾਨ Amitabh Bachchan ਗਲਤ ਸਮੇਂ ਤੇ ਛਾਲ ਮਾਰ ਗਏ ਅਤੇ ਇੱਕ ਮੇਜ਼ ਦੇ ਕਿਨਾਰੇ ਦੇ ਨਾਲ ਟਕਰਾ ਗਏ, ਜਿਸ ਕਾਰਨ ਉਹਨਾਂ ਨੂੰ ਗੰਭੀਰ ਸੱਟ ਲੱਗ ਗਈ। Amitabh Bachchan ਗੰਭੀਰ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਉਹਨਾਂ ਨੂੰ ਸਥਿਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਹਾਲਤ ਵਿਗੜਦੀ ਗਈ। ਇੱਕ ਸਮਾਂ ਆਇਆ ਜਦੋਂ ਉਹਨਾਂ ਦੀ ਨਬਜ਼ ਜ਼ੀਰੋ ਹੋ ਗਈ ਅਤੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਹ ਖਬਰ ਤੇਜ਼ੀ ਦੇ ਨਾਲ ਫੈਲ ਗਈ, ਜਿਸ ਨਾਲ ਉਹਨਾਂ ਦੇ ਦੋਸਤ ਅਤੇ ਪ੍ਰਸ਼ੰਸਕ ਬਹੁਤ ਚਿੰਤਿਤ ਹੋ ਗਏ। ਇਸ ਦੌਰਾਨ ਉਹਨਾਂ ਦੇ ਕਰੀਬੀ ਦੋਸਤ ਰਾਜੀਵ ਗਾਂਧੀ ਵੀ ਸ਼ਾਮਿਲ ਸਨ। ਦੇਸ਼ ਭਰ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕਾਂ ਨੇ ਉਹਨਾਂ ਦੀ ਸਿਹਤਯਾਬੀ ਲਈ ਪ੍ਰਾਰਥਨਾਵਾਂ ਕੀਤੀਆਂ। ਕੁਝ ਲੋਕਾਂ ਨੇ ਵਰਤ ਰੱਖਿਆ, ਜਦੋਂ ਕਿ ਕੁਝ ਚਮਤਕਾਰ ਦੀ ਉਮੀਦ ਵਿੱਚ ਨੰਗੇ ਪੈਰੀਂ ਪਵਿੱਤਰ ਸਥਾਨਾਂ ਤੇ ਤੁਰ ਪਏ। ਸਾਲਾਂ ਬਾਅਦ ਸਿੰਮੀ ਗਰੇਵਾਲ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ Amitabh Bachchan ਨੇ ਕਲੀਨਿਕਲੀ ਡੈੱਡ ਘੋਸ਼ਿਤ ਕੀਤੇ ਜਾਣ ਦੇ ਭਿਆਨਕ ਅਨੁਭਵ ਬਾਰੇ ਗੱਲ ਕੀਤੀ। ਉਹਨਾਂ ਕਿਹਾ ਕਿ ਹਾਦਸੇ ਕਾਰਨ ਉਹਨਾਂ ਦੀਆਂ ਅੰਤੜੀਆਂ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ, ਜਿਸ ਕਾਰਨ ਉਹ ਕੋਮਾ ਦੇ ਵਿੱਚ ਚਲੇ ਗਏ। ਸਰਜਰੀ ਤੋਂ ਬਾਅਦ ਉਹਨਾਂ ਨੂੰ ਮੁੰਬਈ ਲਿਜਾਇਆ ਗਿਆ, ਪਰ ਟਾਂਕੇ ਟੁੱਟਣ ਤੋਂ ਬਾਅਦ ਪੇਚੀਦਗੀਆਂ ਹੋਰ ਵੱਧ ਗਈਆਂ, ਜਿਸ ਕਾਰਨ ਇੱਕ ਹੋਰ ਆਪਰੇਸ਼ਨ ਦੀ ਲੋੜ ਪਈ। ਇਸ ਦੂਜੀ ਸਰਜਰੀ ਤੋਂ ਬਾਅਦ ਉਹ 12-14 ਘੰਟੇ ਦੇ ਲਈ ਬੇਹੋਸ਼ ਰਹੇ। ਉਹਨਾਂ ਦੀ ਨਬਜ਼ ਲਗਭਗ ਬੰਦ ਹੋ ਗਈ ਅਤੇ ਬਲੱਡ ਪ੍ਰੈਸ਼ਰ ਘਟ ਗਿਆ। ਉਸ ਸਮੇਂ ਡਾਕਟਰਾਂ ਨੂੰ ਲੱਗਾ ਕਿ ਉਹ ਉਹਨਾਂ ਨੂੰ ਦੱਸਣ ਦੇ ਯੋਗ ਨਹੀਂ ਹੋਣਗੇ। ਹਸਪਤਾਲ ਦੇ ਅੰਦਰ ਗੰਭੀਰ ਹਾਲਾਤ ਦੇ ਬਾਵਜੂਦ ਜਯਾ ਬੱਚਨ ਨੇ ਉਮੀਦ ਬਣਾਈ ਰੱਖੀ। ਸਾਲਾਂ ਬਾਅਦ ਸਿੰਮੀ ਗਰੇਵਾਲ ਦੇ ਨਾਲ ਮੁਲਾਕਾਤ ਤੇ ਉਹਨਾਂ ਨੇ ਹਨੂਮਾਨ ਚਾਲੀਸਾ ਦੇ ਪਾਠ ਬਾਰੇ ਗੱਲ ਕੀਤੀ। ਜਦੋਂ ਡਾਕਟਰ ਉਹਨਾਂ ਨੂੰ ਮੁੜ ਸੁਰਜੀਤ ਕਰਨ ਲਈ ਬੇਤਾਬ ਸਨ ਤਾਂ ਉਹਨਾਂ ਨੇ ਅਚਾਨਕ ਉਹਨਾਂ ਦੇ ਪੈਰ ਦੇ ਅੰਗੂਠੇ ਦੇ ਵਿੱਚ ਹਲਚਲ ਦੇਖੀ। ਉਸ ਪਲ ਉਹਨਾਂ ਨੂੰ ਪਤਾ ਸੀ ਕਿ ਉਹ ਅਜੇ ਵੀ ਲੜ ਰਹੇ ਸਨ। ਜਯਾ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਜੀਜੇ ਨੇ ਉਹਨਾਂ ਨੂੰ ਸਭ ਤੋਂ ਮਾੜੇ ਸਮੇਂ ਲਈ ਤਿਆਰ ਕੀਤਾ ਸੀ, ਪਰ ਉਹਨਾਂ ਨੇ ਇਸ ਤੇ ਵਿਸ਼ਵਾਸ ਕਰਨ ਤੋਂ ਇਨਕਾਰ ਕਰ ਦਿੱਤਾ। ਇੱਕ ਡਾਕਟਰ ਨੇ ਉਹਨਾਂ ਨੂੰ ਕਿਹਾ ਕਿ ਸਿਰਫ ਪ੍ਰਾਰਥਨਾ ਹੀ ਮਦਦ ਕਰ ਸਕਦੀ ਹੈ, ਭਾਵੇਂ ਉਹ ਦੇਖ ਨਹੀਂ ਸਕਦੇ ਸੀ ਕੀ ਹੋ ਰਿਹਾ ਹੈ। ਉਹਨਾਂ ਨੇ ਡਾਕਟਰੀ ਟੀਮ ਨੂੰ ਉਸ ਦੇ ਦਿਲ ਨੂੰ ਪੰਪ ਕਰਦੇ ਅਤੇ ਟੀਕੇ ਲਗਾਉਂਦੇ ਦੇਖਿਆ ਸੀ। ਜਦੋਂ ਸਾਰੀ ਉਮੀਦ ਟੁੱਟ ਗਈ, ਜਯਾ ਨੇ ਅਮਿਤਾਭ ਦੇ ਪੈਰ ਦੇ ਅੰਗੂਠੇ ਨੂੰ ਹਿਲਦੇ ਦੇਖਿਆ ਅਤੇ ਚੀਕ ਮਾਰੀ ਕਿ ਉਹ ਹਿੱਲ ਰਹੇ ਨੇ। ਕੁਝ ਸਮੇਂ ਬਾਅਦ ਉਹਨਾਂ ਨੂੰ ਹੋਸ਼ ਆਇਆ। ਭਾਵੇਂ ਬਿਗ ਬੀ ਨੂੰ ਹੋਸ਼ ਆ ਗਿਆ ਸੀ, ਪਰ ਉਹਨਾਂ ਦਾ ਸੰਘਰਸ਼ ਹਜੇ ਸ਼ੁਰੂ ਹੋਇਆ ਹੀ ਸੀ। ਅਗਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੀ ਕਈ ਸਰਜਰੀਆਂ ਹੋਈਆਂ, ਜਿਸ ਦਾ ਉਹਨਾਂ ਦੀ ਸਿਹਤ ਤੇ ਬਹੁਤ ਬੁਰਾ ਪ੍ਰਭਾਵ ਪਿਆ। ਰਿਪੋਰਟਾਂ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਸਰੀਰ ਦੀ ਤਾਕਤ ਦਾ ਲਗਭਗ 75% ਗਵਾ ਦਿੱਤਾ ਸੀ। ਉਹ ਤੁਰ ਵੀ ਨਹੀਂ ਸਕਦੇ ਸੀ। ਥਕਾਵਟ ਸਾਫ਼ ਦਿਖਾਈ ਦੇ ਰਹੀ ਸੀ। ਉਹਨਾਂ ਦਾ ਮਜ਼ਬੂਤ ਸਰੀਰ ਕਮਜ਼ੋਰ ਹੋ ਗਿਆ ਸੀ, ਚਿਹਰਾ ਬਿਲਕੁਲ ਬਦਲ ਗਿਆ ਸੀ ਅਤੇ ਵਾਲ ਵੀ ਬਹੁਤ ਝੜ ਗਏ ਸੀ।